ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ ਸਰ? ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਵਧੀਆ ਜੀ, ਕਾਇਮ ਆ ਸਿਹਤ ਤਾਂ?
ਵਧੀਆ।
ਹੋਰ ਜੀ, ਠੀਕ ਠਾਕ ਹੋ?
ਤੁਹਾਡੀ ਨਰੇਗਾ 'ਚ ਹਾਜ਼ਰੀ ਪੈ ਰਹੀ ਹੈ,
ਹਾਂਜੀ।
ਸਹੀ ਹੈ ਇਹ?
ਨਹੀਂ ਸਰ, ਇਹ ਸੈਕਟਰੀ ਸਾਹਿਬ ਨਾਲ ਕੋਈ ਕੰਮ ਸੀ ਕੋਈ।
ਨਹੀਂ, ਮੈਂ ਇੱਕ ਗੱਲ ਦੱਸੋ, ਥੱਲੇ ਬੁਲਟ ਰੱਖਿਆ, ਪੂਰੀ ਤੁਹਾਡੀ ਚੜ੍ਹਾਈ ਆ, ਸਰਪੰਚ ਦੇ ਬੇਟੇ ਹੋ, ਮ- ਮੌਜੂਦਾ ਤੁਸੀਂ ਹਾਜ਼ਰ ਹੈ ਨਹੀਂਗੇ, ਤੇ ਯਾਰ ਚੰਗੇ ਗਰੀਬ ਦਾ ਹੱਕ ਖਾਣਾ ਸਹੀ ਹੈ?
ਨਹੀਂ ਬਾਈ, ਇੱਥੋਂ ਤਾਂ ਗਏ ਅਸੀਂ ਯਾਰ।
ਮੈਨੂੰ ਇੱਕ ਗੱਲ ਦੱਸੋ ਵੀ ਆਹ ਮੋਟਰ ਐਡੇ ਐਡੇ ਵੱਡੇ ਮੋਟਰਸਾਈਕਲ ਦੋ ਦੋ ਲੱਖ ਵਾਲੇ ਰੱਖ ਕੇ ਦਿਹਾੜੀਆਂ ਪਾਉਣੀਆਂ ਸਹੀ ਹੈ? ਤੁਸੀਂ ਹੈ ਹੀ ਨਹੀਂ ਹਾਜ਼ਰ, ਹੈ ਨਹੀਂ ਤੁਸੀਂ ਤੁਸੀਂ ਹਾਜ਼ਰ ਗੈਰ ਹਾਜ਼ਰ ਹੋ, ਬਾਕੀ ਕਿਉਂ ਬੰਦੇ ਗੈਰ ਹਾਜ਼ਰ ਨੇ?
ਉਹ ਸਾਰੇ ਇੱਥੇ ਸੈਕਟਰੀ।
ਕੀ ਤੁਹਾਡੀ ਡਿਊਟੀ ਆ ਜਾਣਾ ਸੈਕਟਰੀ ਨਾਲ? ਤੇ ਦੱਸੋ, ਤੁਹਾਡੀ ਕਾਨੂੰਨ ਡਿਊਟੀ ਕਹਿੰਦਾ ਇੱਕ ਦਿਹਾੜੀਦਾਰ ਜਿਹੜਾ ਮਜ਼ਦੂਰ ਆ ਗਿਆ, ਉਹਦੀ ਡਿਊਟੀ ਆ ਸੈਕਟਰੀ ਨਾਲ ਜਾਣਾ? ਸਹੀ ਮੈਂ ਨਹੀਂ, ਪ੍ਰੈਸ਼ਰ ਨਹੀਂ, ਤੁਸੀਂ ਦੱਸੋ।
ਤੁਸੀਂ ਸਰ ਦਾ ਧੱਕੇ ਨਾਲ ਪ੍ਰੈਸ਼ਰ। ਮੇਰੀ ਗੱਲ ਮੇਰੀ ਗੱਲ ਸੁਣੋ, ਤੁਸੀਂ ਪਹਿਲਾਂ ਮੇਰੇ ਨਾਲ ਪਹਿਲਾਂ ਬਹਿ ਕੇ ਗੱਲ ਤਾਂ ਕਰ ਲਓ। ਪਹਿਲਾਂ ਤੁਸੀਂ ਮੀਡੀਆ ਕੈਮਰਾ ਮੂਹਰੇ ਕਰ ਲਿਆ, ਸਾਰੇ ਗਲਤ ਹੈ ਜੀ।
ਨਹੀਂ, ਬਹਿ ਕੇ ਨਹੀਂ ਵੀਰੇ, ਨਹੀਂ ਕਰਾਂਗੇ ਵੀਰੇ ਅਸੀਂ ਸਵਾਲ। ਤੂੰ ਇੱਕ ਸਰਕਾਰੀ ਪੈਸਾ ਲਈ ਜਾਣਾ, ਹਾਜ਼ਰ ਹੈ ਨਹੀਂਗਾ, ਤੂੰ ਸਰਪੰਚ ਦਾ ਬੇਟਾ, ਸਾਰਾ ਕੁਝ ਹੈ ਵੀਰੇ, ਸਾਨੂੰ ਸਾਰੀ ਇਨਫੋਰਮੇਸ਼ਨ ਲੈ ਕੇ ਆਏ ਹਾਂ, ਪੁੱਛਾਂਗੇ ਤਾਂ ਅਸੀਂ। ਸਹੀ ਵੀਰੇ, ਸਹੀ ਹੈ, ਤੁਸੀਂ ਜਾ ਸਕਦੇ ਹੋ ਮਜ਼ਦੂਰ ਹੋਣ ਦੇ।